ਛੇਵੀਂ ਕਲਾਸ ਡਰਾਇੰਗ ਦਾ ਨੌਵਾਂ ਕੋਣ, ਦੋ ਅਸਮਾਨੰਤਰ ਰੇਖਾਵਾਂ AB ਅਤੇ CD ਨੂੰ ਬਿਨਾਂ ਵਧਾਇਆਂ ਇਹਨਾਂ ਦਾ ਅੰਤਰੀ ਕੋਣ ਪ੍ਰਤੀਤ ਕਰਨਾ। ਸਭ ਤੋਂ ਪਹਿਲਾਂ ਅਸੀਂ ਇੱਥੇ ਦੋ ਰੇਖਾਵਾਂ, ਅਸਮਾਨੰਤਰ ਰੇਖਾਵਾਂ ਲਵਾਂਗੇ। ਇੱਕ AB ਲੈ ਲਾਂਗੇ, ਇੱਕ CD ਲੈ ਲਾਂਗੇ। ਇਹ ਥੋੜ੍ਹੀ ਟੇਢੀ ਲੈ ਕਰਕੇ ਲੈਣੀ ਇੱਥੋਂ। ਹੁਣ ਅਸੀਂ AB, ਆਹ CD, ਅਸੀਂ AB ਬਿੰਦੂ ਤੇ ਕੋਈ ਦੋ ਬਿੰਦੂ J ਤੇ K ਲੈ ਲਾਂਗੇ। J ਤੇ K ਆਪਣੀ ਮਰਜ਼ੀ ਨਾਲ ਲੈ ਲਓ। ਤੇ ਥੋੜ੍ਹੀ ਹਾਈਟ ਦੇ ਉੱਤੇ, ਉਚਾਈ ਦੇ ਉੱਤੇ ਦੋ ਚਾਪਾਂ ਲਗਾ ਲੈਣੀਆਂ। ਇੱਕ ਇੱਧਰ ਲਗਾ ਲਓ, ਇੱਕ ਵਾਲੀ ਲਗਾ ਲਓ। ਇਹਨਾਂ ਦੇ ਉੱਪਰਲੇ ਸਿਰਾਂ ਨੂੰ ਤੁਸੀਂ ਮਿਲਾ ਕੇ ਲਾਈਨ ਬਣਾ ਦਿਓ। ਇਹ ਜਿਹੜਾ ਬਿੰਦੂ G ਆ ਜਾਊਗਾ, ਇਹ H ਆ ਜਾਊਗਾ, ਆਹ ਰੇਖਾ E ਤੇ F ਆ ਜਾਊਗਾ। ਇਹ ਦੋ ਸਮਾਂਤਰ ਰੇਖਾਵਾਂ AB ਤੇ CD ਦਾ ਜਿਹੜਾ ਅੰਤਰੀ ਕੋਣ ਜਿਹੜਾ ਇਹ ਪ੍ਰਤੀਤ ਕੀਤਾ ਹੈ, ਉਹ ਆਹ ਵਾਲਾ ਹੈ। DLF, DLF ਜਿਹੜਾ ਹੈ ਅੰਤਰੀ ਕੋਣ ਹੈ। ਧੰਨਵਾਦ।